ਸਤਿਕਾਰਯੋਗ ਸਾਥੀਓ ਮੈਂ ਗਵਿੰਦਰ ਸਿੰਘ ਗਰਾਹਾਂ ਸੂਬਾ ਪ੍ਰਧਾਨ ਭਾਰਤੀ ਕਿਸਾਨ ਇਕਤਾ ਗਰਾਹਾਂ ਸਾਡੇ ਵੱਲੋਂ ਪੰਜਾਬੀ ਟ੍ਰਿਬਿਊਨ ਦੇ ਵਿੱਚ ਮੇਰੇ ਤੇ ਸੁਦੇਖ پوਖਰੀ ਵੱਲੋਂ ਖਬਰ ਲੱਗੀ ਹੈ ਕਿ ਨਸ਼ਾ ਤਸਕਰਾਂ ਦੇ ਪ੍ਰਸ਼ਾਸਨ ਪਰਲੋ ਜੋ ਘਟਾ ਜਾ ਰਹੇ ਨੇ ਅਸੀਂ ਉਹਦੀ ਨਕਦੀ ਕੀਤੀ ਹੈ ਕੁਝ ਸਾਥੀਆਂ ਨੂੰ ਲੱਗ ਰਿਹਾ ਹੈ ਵੀ ਸ਼ਾਇਦ ਇਹ ਨਸ਼ਾ ਤਸਕਰਾਂ ਦੀ ਕੋਈ ਸਪੋਰਟ ਕਰ ਰਹੇ ਹਾਂ ਅਸੀਂ ਇਸ ਤਰ੍ਹਾਂ ਦਾ ਬਿਲਕੁਲ ਨਹੀਂ ਹੈ ਬਹੁਤ ਲੰਮੇ ਸਮੇਂ ਤੋਂ ਅਸੀਂ ਨਸ਼ਾ ਤਸਕਰਾਂ ਦੇ ਨੱਥ ਪਾਉਣ ਦੀ ਕਾਰਵਾਈ ਕਰਨ ਵਾਸਤੇ ਅਸੀਂ ਤਤ ਪਰ ਵੀ ਨਹੀਂ ਅਸੀਂ ਐਕਸ਼ਨ ਵੀ ਕੀਤੇ ਨੇ ਅਸੀਂ ਇਸ ਗੱਲ ਤੇ ਸਰਕਾਰ ਦੇ ਅਦਤਾਂਵਾਂ ਦੇ ਵਿੱਚ ਕੋਈ ੜਕਾ ਕਦੇ ਨਹੀਂ ਡਾਇਆ ਤੇ ਸੋਸ਼ਾਤ ਕਰਨ ਦੀ ਗੱਲ ਕਰਦੇ ਬਸ ਸਾਨੂੰ ਸੋਸੋ ਤੋਂ ਹੁੰਦਾ ਹੈ ਜੇ ਜੁਪੀ ਦੇ ਤਰੀਕੇ ਜੇ ਜੁਪੀ ਨੇ ਪਹਿਲਾਂ ਗੈਂਗਸਟਰਾਂ ਦੇ ਘਰਾਂ ਨੂੰ ਟਰੋਂ ਦੀ ਗੱਲ ਕੀਤੀ ਹੈ ਤੇ ਹੁਣ ਇੱਥੇ ਪੰਜਾਬ ਦੇ ਵਿੱਚ ਉਹੀ ਰਾਹ ਫੜ ਕੇ ਨਸ਼ਾ ਤਸਕਰਾਂ ਦੇ ਘਰਾਂ ਨੂੰ ਟਰੋਂ ਦੀ ਗੱਲ ਆਈ ਹੈ ਤਾਂ ਕਰਨ ਨੂੰ ਇਸੇ ਤਰਜ਼ ਤੇ ਕਿਤੇ ਜਨਤਕ ਆਗੂਆਂ ਤੇ ਇਹ ਕਾਰਵਾਈਆਂ ਇਸੇ ਤਰ੍ਹਾਂ ਦੀ ਰਵਾਇਤ ਜਦੋਂ ਕ੍ਰਸ਼ ਨੂੰ ਤੁਸੀਂ ਇੰਨੇ اختیار ਦਿੰਦੇ ਹੋ ਤਾਂ ਜਨਤਕ ਆਗੂਆਂ ਨੇ ਕਿਸੇ ਕਿਸਤੇ ਨਾਲ ਜਾਇ ਕਰਕੇ ਉਹਨਾਂ ਦੇ ਘਰਾਂ ਦੇ ਉੱਤੇ ਤੁਸੀਂ ਉਹਤੇ ਜੁਏਪੀ ਦੇ ਪਰਚੇ ਕਰਕੇ ਉਹਨਾਂ ਦੇ ਘਰਾਂ ਨੂੰ ਤਹਣ ਦੀ ਜਿਹੜੀ ਰਵਾਇਤ ਸ਼ੁਰੂ ਕੀਤੀ ਹੈ ਇਧਰ ਨੂੰ ਗੱਲ ਵੱਧ ਰਹੀ ਹੈ ਅਸੀਂ ਇਸ ਗੱਲ ਕੇ ਇਧਰੋਂ ਕਹਿ ਰੋਕਿਆ ਇਹਨਾਂ ਨੂੰ ਵੀ ਤੁਸੀਂ ਕੋਈ ਵੀ ਕਾਰਵਾਈ ਪੁਲਿਸ ਨੂੰ ਇੰਨੇ ਅਧਿਕਾਰ ਨਾ ਦਿਓ ਤਾਂ ਕਿ ਉਹ ਮਨਮਰਜ਼ੀ ਨਾਲ ਆਪਣਿਆ ਨਿਆਬਦੀ ਕਿੰ ਕੀ ਕਰੀ ਜਾਵੇ ਕਿਉਂਕਿ ਪੁਲਿਸ ਦੇ ਕੋਲ ਜਿੰਨੇ ਅਧਿਕਾਰ ਆ ਰਹੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਿਸੇ ਤਰ੍ਹਾਂ ਦੇ ਵੀ ਗਨਤਕਾਗੂ ਦੇ ਜਿਹੜਾ ਸੋਸ਼ਲ ਆਗੂ ਹੈ ਜਿਹੜਾ ਸਟੇਟ ਦੇ ਐਂਟੀ ਸਟੇਟ ਕੋ ਕਰਵਾਈ ਕਰਦਾ ਉਹਦੇ ਘਰਾਂ ਨੂੰ ਉਹ ਤੇ ਜੁਰਮ ਤੇ ਸਜ਼ਾ ਦੇਣ ਦੀ بجائے ਉਹਦੇ ਘਰਾਂ ਨੂੰ ਹੁਣ ਤੱਕ ਜਾਊਗੀ ਇਸ ਕਰਕੇ ਅਸੀਂ ਜਿਹੜੀਆਂ ਜਿਹੜੇ ਸਾਥੀ ਇਹਦੇ ਗਲਤ ਅਰਥ ਕਰ ਰਹੇ ਨੇ ਕਿ ਅਸੀਂ ਕੋਈ ਨਸ਼ਾ ਤਸਕਰਾਂ ਦੀ ਸਪੋਰਟ ਕਰ ਰਹੇ ਹਾਂ ਜਿੰਨਾ ਨੂੰ ਇਹ ਸਮਝ ਨਹੀਂ ਆਈ ਗੱਲ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਅਸੀਂ ਇਸ ਗੱਲ ਦੇ ਜ਼ੋਰਦਾਰ ਵਿਰੋਧੀਆਂ ਨਸ਼ਾ ਨਸੇ ਦੀ ਰਵਾਇਤ ਦੇ ਤੇ ਅਸੀਂ ਪਹਿਲਾਂ ਵੀ ਐਕਸ਼ਨ ਕਰਦੇ ਗਏ ਆ ਤੇ ਸਾਡੇ ਮੰਗ ਪੱਤਰ ਦੇ ਵਿੱਚ ਵੀ ਮੰਗਾਂ ਦੇ ਵਿੱਚ ਵੀ ਇਹ ਪਾਇਆ ਹੋਇਆ ਹੈ ਅਸੀਂ ਇਸ ਤਰ੍ਹਾਂ ਦੀ ਇਹ ਸਦਸ਼ਨ ਇਸ ਘਟਾਉਣ ਦੀ ਕਾਰਵਾਈ ਜੇ ਅਸੀਂ ਜ਼ੋਰਦਾਰ ਰੂਪ ਵਿੱਚ ਇਸ ਕਰਕੇ ਕਰਦੇ ਆ ਵੀ ਇਹ ਰਵਾਇਤ ਨਹੀਂ ਠੀਕ ਹੈ ਇਹ ਨਿਯਮ ਅਧਿਕਾਰ ਪਰਸਮ ਦੇ ਨਾਲ ਨਹੀਂ ਠੀਕ ਇਹ ਇਸ ਗੱਲ ਦੀ ਅਸੀਂ ਪੁਸ਼ਟੀ ਕਰਨਾ ਚਾਹੁੰਦੇ ਆ ਕਿ ਕੋਈ ਹੱਥ ਕੋਈ ਗਲਤ ਨਾ ਸਮਝ ਲਵੇ ਦੂਜੀ ਅਸੀਂ ਅਪੀਲ ਕਰਨੀ ਚਾਹੁੰਦੇ ਆ ਠੇਕਾ ਮੁਲਾਜ਼ਮ ਕਾਮਿਆਂ ਨੂੰ ਜਿਹੜੇ 21 ਮਾਰਚ ਦੀ ਵੱਡੀ ਰੈਲੀ ਰੱਖੀ ਆ ਤੁਸੀਂ ਆਪਣੇ ਖੰਨੇ ਦੇ ਵਿੱਚ ਉਹਦੇ ਤੇ ਤੁਹਾਨੂੰ ਮੀਟਿੰਗ ਮਿਲੀ ਐ ਪੰਜਾਬ ਸਰਕਾਰ ਨੇ ਤੁਹਾਨੂੰ ਮੀਟਿੰਗ ਦਿੱਤੀ ਐ 4 ਤਰੀਕ ਦੀ ਮੈਨੂੰ ਪਤਾ ਲੱਗਿਆ ਕਿਉਂਕਿ ਸਾਥੀ ਮਿਲਦੇ ਰਹਿੰਦੇ ਨੇ ਤੇ ਸਾਥੀਆਂ ਦੇ ਵਿੱਚ ਇਸ ਗੱਲ ਦਾ ਬਹੁਤ ਇੱਕ ਗਲਤ ਭੜੇਖਾ ਵਿਚਾਰ ਦੀ ਮੀਟਿੰਗ ਦੇ ਵਿੱਚ ਤੁਹਾਡੀਆਂ ਬਹੁਤ ਸਾਰੀਆਂ ਮੰਗਾਂ ਪੰਜਾਬ ਸਰਕਾਰ ਨੇ ਮੰਨ ਲੜੀਆਂ ਐ ਇਸ ਤਰ੍ਹਾਂ ਦਾ ਕਦੇ ਵੀ ਭੜੇਖਾ ਪਾੜ ਕੇ ਨਹੀਂ ਜਾਣਾ ਚਾਹੀਦਾ ਜਦੋਂ ਤੱਕ ਆਸ ਸੁਧੀਆਂ ਮੰਗਾਂ ਮੰਨੀਆਂ ਜਾਂ ਮੰਨੀਆਂ ਜਾਂਦੀਆਂ ਨਹੀਂ ਜਾਂ ਇੰਪਲੀਮੈਂਟ ਨਹੀਂ ਹੁੰਦੀਆਂ ਕਿਸੇ ਵੀ ਸੰਘਰਸ਼ ਦੇ ਵਿੱਚ ਕੋਈ ਵੀ ਸੱਤਾ ਕਿਉਂਕਿ ਸਾਡੇ ਸਾਥੀ ਰਹੇ ਹੋ ਸਾਡੇ ਨਾਲ ਸੰਘਰਸ਼ਾਂ ਦੇ ਵਿੱਚ ਰਹਿੰਦੇ ਰਹੇ ਹੋ ਤੁਹਾਨੂੰ ਸਾਡੀ ਸਲਾਹ ਦੇਣ ਦੀ ਸਾਡਾ ਅਧਿਕਾਰ ਹੈ ਤੇ ਅਸੀਂ ਤੁਹਾਨੂੰ ਸਲਾਹ ਦਿੰਦੇ ਆ ਵੀ ਤੁਸੀਂ ਇਸ ਤਰ੍ਹਾਂ ਦੇ ਉਤਸ਼ਾਹਤ ਨਾ ਹੋਵੋ ਕਿ ਮੀਟਿੰਗ ਦੇ ਵਿੱਚੋਂ ਬਹੁਤ ਕੁਝ ਨਿਕਲਣਾ ਹੈ ਇੰਤਜ਼ਾਰ ਕਰੋ ਤੇ ਆਪਣੇ ਸੰਘਰਸ਼ ਦੀ ਪੂਰੀ ਤਿਆਰੀ ਕਰਦੇ ਹੋ ਧੰਨਵਾਦ